ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਮੈਂ ਇੱਕ ਵੀਡੀਓ ਸ਼ੇਅਰ ਕੀਤੀ ਹੈ ਜਿਹਦੇ ਵਿੱਚ ਸੁਖਨਾ ਲੇਕ ਦਾ ਜਿਹੜਾ ਪਾਣੀ ਹੈ ਉਹ ਨੇਪਰਾ ਪਿੰਡ ਐਂਡ ਜੋ ਕਿ ਰਾਜਪੁਰੇ ਦੇ ਲਾਗੇ ਵਿੱਚ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ, ਕਿਉਂਕਿ ਕੋਈ ਵੀ ਅਨਾਉਂਸਮੈਂਟ ਤਿੰਨ ਸਤੰਬਰ ਨੂੰ ਦੀ ਰਾਤ ਮਤਲਬ ਬਾਰਾਂ ਵਜੇ ਤੋਂ ਬਾਅਦ ਜਦੋਂ ਚਾਰ ਸਤੰਬਰ ਹੋਈ ਵੀ ਕੋਈ ਵੀ ਸਟੇਟਮੈਂਟ ਨਹੀਂ ਦਿੱਤੀ ਗਈ ਸਰਕਾਰ ਵੱਲੋਂ, ਕੋਈ ਵੀ ਅਨਾਉਂਸਮੈਂਟ ਨਹੀਂ ਕੀਤੀ ਗਈ ਕਿ ਪਾਣੀ ਆ ਸਕਦਾ, ਠੀਕ ਹੈ ਜੀ। ਔਰ ਪਿੰਡ ਦੇ ਖੱਡੇ ਭਰ ਗਏ, ਇਹਦੇ ਨਾਲ ਜਿਹੜਾ ਹੈ ਪਾਣੀ ਇੱਕੋ ਦਮ ਪਿੰਡ ਵਿੱਚ ਐਂਟਰੀ ਕਰਨੀ ਸ਼ੁਰੂ ਕਰ ਦਿੱਤੀ ਪਾਣੀ ਨੇ। ਐਂਡ ਜੋ ਸੁਖਨਾ ਲੇਕ ਦਾ ਜਿਹੜਾ ਪਾਣੀ ਆਉਂਦਾ ਉਹ ਬਹੁਤ ਜ਼ਿਆਦਾ ਨੁਕਸਾਨ ਕਰ ਗਿਆ ਅਤੇ ਬਹੁਤ ਜ਼ਿਆਦਾ ਘਰਾਂ ਵਿੱਚ ਵੜਿਆ। ਅਤੇ ਅਸੀਂ ਤੁਹਾਨੂੰ ਬੰਨ੍ਹ ਦਿਖਾ ਰਹੇ ਹਾਂ ਜਿੱਥੋਂ ਪਾਣੀ ਓਵਰਫਲੋ ਹੋ ਕੇ ਪਿੰਡਾਂ ਤੱਕ ਜਾਂਦਾ ਹੈ। ਇਹਦੇ ਨਾਲ ਨਾਲ ਦੇ ਪਿੰਡ ਚਮਾਰੂ, ਆਲਮਪੁਰ, ਥੂਹਾ, ਮਦਨਪੁਰ, ਗਾਰਦੀ ਨਗਰ ਅਤੇ ਸ਼ਾਮਦੂ, ਬਿਲਕੁਲ ਜਿਹੜੇ ਨਾਲ ਨਾਲ ਲੱਗਦੇ ਪਿੰਡ ਨੇ, ਇਹਨਾਂ ਵਿੱਚ ਇਹ ਪਾਣੀ ਬੜਾ ਜ਼ਿਆਦਾ ਨੁਕਸਾਨ ਕਰਦਾ ਹੈ ਅਤੇ ਲੋਕਾਂ ਨੂੰ ਮਤਲਬ ਸਮਾਨ ਵੀ ਇਕੱਠਾ ਕਰਨ ਦਾ ਟਾਈਮ ਨਹੀਂ ਮਿਲਿਆ, ਮੌਕਾ ਨਹੀਂ ਮਿਲਦਾ ਪਿਆ। ਇਸ ਕਰਕੇ ਬਹੁਤ ਜ਼ਿਆਦਾ ਲੋਕ ਇਸ ਚੀਜ਼ ਤੋਂ ਪੀੜਤ ਨੇ ਅਤੇ ਇਹਦਾ ਸਿੱਧਾ ਸਿੱਧਾ ਜਿਹੜਾ ਐਕਸ਼ਨ ਹੈ ਸਰਕਾਰ ਜਾਂ ਉਹਦੇ ਨੁਮਾਇੰਦਿਆਂ 'ਤੇ ਹੀ ਆਉਂਦਾ, ਕਿਉਂਕਿ ਉਹਨਾਂ ਨੇ ਬਿਲਕੁਲ ਵੀ ਦੱਸਿਆ ਨਹੀਂ ਕਿ ਇਹਦਾ ਪਾਣੀ ਇਸ ਟਾਈਮ ਤੱਕ ਆ ਸਕਦਾ। ਕੋਈ ਮੀਂਹ ਬਾਰਿਸ਼ ਨਹੀਂ ਹੋਈ ਕੱਲ੍ਹ ਤੋਂ, ਇੰਨੀ ਕੋਈ ਜ਼ਿਆਦਾ ਬਾਰਿਸ਼ ਨਹੀਂ ਹੋਈ ਜਿਹਦੇ ਵਿੱਚ ਪਿੰਡਾਂ ਦਾ ਨੁਕਸਾਨ ਹੋ ਸਕੇ। ਹੁਣ ਵੀ ਧੁੱਪ ਚੜ੍ਹੀ ਹੋਈ ਹੈ ਅਤੇ ਪਾਣੀ ਬਹੁਤ ਆ ਰਿਹਾ। ਇਸ ਕਰਕੇ ਇਹ ਚੀਜ਼ਾਂ ਨੂੰ ਸੋਚਣਾ ਚਾਹੀਦਾ ਕਿ ਪਹਿਲਾਂ ਹੀ ਪਾਣੀ ਛੱਡ ਦਿੱਤਾ ਜਾਵੇ ਥੋੜ੍ਹਾ ਥੋੜ੍ਹਾ, ਜਿਹਦੇ ਨਾਲ ਨਾਲ ਦੇ ਲੱਗਦੇ ਪਿੰਡਾਂ ਦਾ ਨੁਕਸਾਨ ਨਾ ਹੋਵੇ, ਕਿਸਾਨਾਂ ਦੀਆਂ ਖੇਤਾਂ ਜਿਹੜੀਆਂ ਫਸਲਾਂ ਨੇ, ਜੀਰੀਆਂ ਨੇ, ਉਹ ਖਰਾਬ ਨਾ ਹੋਣ। ਅਤੇ ਇਸੇ ਕਰਕੇ ਫਿਰ ਅਸੀਂ ਇਹ ਇਹ ਵੀਡੀਓ ਬਣਾਈ ਪੂਰੀ ਬੰਨ੍ਹ ਦੀ। ਤੁਸੀਂ ਦੇਖ ਸਕਦੇ ਕਿ ਬੰਨ੍ਹ ਦੇ ਵਿੱਚ ਬਹੁਤ ਜ਼ਿਆਦਾ ਦਰਖਤ ਨੇ, ਪਰ ਪਾਣੀ ਜਿਹੜਾ ਉਹ ਓਵਰ ਦਿਖ ਰਿਹਾ ਵਿੱਚ ਵੀਡੀਓ ਦੇ, ਅਤੇ ਤੁਸੀਂ ਦੇਖ ਸਕਦੇ ਹੋ ਆਪ ਵੀ ਇਹਦੇ ਵਿੱਚ ਇਹ ਜਿਹੜਾ ਪਾਣੀ ਹੈ ਇਹ ਇੱਥੇ ਭਾਵੇਂ ਨਹੀਂ ਦਿਸ ਰਿਹਾ, ਪਰ ਇਹ ਵੀ ਜਿੱਥੋਂ ਅਸੀਂ ਸ਼ੁਰੂ ਕੀਤੀ ਸੀ ਵੀਡੀਓ ਉੱਥੋਂ ਲੈ ਕੇ ਹੁਣ ਤੱਕ ਬਹੁਤ ਜ਼ਿਆਦਾ ਇਹ ਨਾਲ ਲੱਗਦੇ ਪਿੰਡ ਜਨਸੂਆ ਹੋ ਗਿਆ, ਗਾਰਦੀ ਨਗਰ ਹੋ ਗਿਆ, ਆਲਮਪੁਰ ਹੋ ਗਿਆ, ਨੇਪਰਾ ਹੋ ਗਿਆ, ਈਵਨ ਕਿ ਸਕੂਲਾਂ ਦੇ ਵਿੱਚ ਵੀ ਇਹ ਪਾਣੀ ਜਿਹੜਾ ਐਂਟਰ ਕਰ ਜਾਂਦਾ। ਅਤੇ ਪਿਛਲੀ ਵਾਰ ਜਦੋਂ ਦੋ ਹਜ਼ਾਰ ਤੇਈ 'ਚ ਆਇਆ ਸੀ ਉਦੋਂ ਵੀ ਬਹੁਤ ਜ਼ਿਆਦਾ ਨੁਕਸਾਨ ਆਈ। ਹੁਣ ਵੀ ਇੱਥੇ ਪ੍ਰਸ਼ਾਸਨ ਦੇ ਕੁਝ ਲੋਕ ਨੁਮਾਇੰਦੇ ਗੇੜੇ ਮਾਰ ਰਹੇ ਨੇ ਕਿ ਇਹ 'ਚ ਵਿੱਚ ਬਸ ਪਾਣੀ ਦੀ ਨਿਕਾਸੀ ਹੈ, ਹੋਰ ਕਿਤੇ ਇਹ ਰਾਤ ਨੂੰ ਜਾਂ ਬਿਨਾਂ ਦੱਸੇ ਹੋਰ ਛੱਡ ਦਿੰਦੇ ਨੇ ਪਾਣੀ, ਥੋੜ੍ਹੀ ਬਹੁਤ ਅਨਾਉਂਸਮੈਂਟ ਮੌਕੇ 'ਤੇ ਕਰਦੇ ਨੇ। ਸੋ ਇਹ ਬੇਨਤੀ ਹੈ ਕਿ ਬਿਨਾਂ ਅਨਾਉਂਸਮੈਂਟ ਤੋਂ ਪਾਣੀ ਨਾ ਛੱਡਿਆ ਜਾਏ।